ਤੇ ਦੋਸਤੋ, ਆਹ ਤੁਸੀਂ ਮਾਹੌਲ ਦੇਖੋ, ਵਾਤਾਵਰਨ ਦੇਖੋ ਕਿੰਨਾ ਸ਼ਾਨਦਾਰ ਆ ਯਾਰ। ਚਾਰੇ ਪਾਸੇ ਜਿਹੜਾ ਮੈਂ ਕੈਮਰਾ ਇਹ ਘੁਮਾ ਦਿੱਤਾ ਤੇ ਤੁਸੀਂ ਆਪ ਅੰਦਾਜ਼ਾ ਲਾਓ ਕਿ ਕਿਸ ਸਵਰਗ ਦੇ ਵਿੱਚ ਬੈਠਾ ਮੈਂ ਯਾਰ, ਹਨਾ। ਇੱਧਰ ਸਾਡੇ ਰਵਿੰਦਰ ਸਿੰਘ ਜੀ ਬੈਠੇ ਨੇ ਤੇ ਮੇਰਾ ਪਿੰਡ ਚਨਾਥਲ ਬਈ ਇਹ, ਤੇ ਬਹੁਤ ਸ਼ਾਨਦਾਰ ਹਨਾ। ਮੈਂ ਦੁਪਹਿਰ ਦਾ ਸਮਾਂ ਦੇਖੋ ਵੀ ਡੇਢ ਵੱਜਿਆ ਹੋਇਆ ਇਸ ਟਾਈਮ, ਪਰ ਜਿਹੜਾ ਟੈਂਪਰੇਚਰ ਆ ਉਹ ਇੱਥੇ ਡਾਊਨ ਲੱਗਦਾ ਦਰਖਤਾਂ ਦੇ ਥੱਲੇ, ਤੇ ਬੜਾ ਹੀ ਸ਼ਾਨਦਾਰ ਠੰਡੀ ਹਵਾ ਲੱਗ ਰਹੀ ਆ, ਕਿਉਂਕਿ ਪਾਣੀ ਦੇ ਨਾਲ ਹਵਾ ਲੱਗ ਕੇ ਜਿਹੜੀ ਆ ਰਹੀ ਆ। ਤੇ ਦੋਸਤੋ ਹਨਾ ਵੀ ਦਰਖਤਾਂ ਦੀ ਤਾਂ ਆਪਾਂ ਨੂੰ ਵੱਧ ਤੋਂ ਵੱਧ ਮੈਕਸਿਮਮ ਦਰਖਤ ਜਿਹੜੇ ਆ ਲਗਾਉਣੇ ਚਾਹੀਦੇ ਨੇ, ਤਾਂ ਜੋ ਜਿਹੜਾ ਟੈਂਪਰੇਚਰ ਆ ਉਹ ਡਾਊਨ ਰਹਿ ਸਕੇ। ਨਹੀਂ ਤਾਂ ਪੰਜਾਹ ਸੱਠ ਪਾਰ ਹੋਣ ਨੂੰ ਕੋਈ ਬਹੁਤਾ ਟਾਈਮ ਲੱਗਣਾ ਨਹੀਂ ਹੈਗਾ। ਅੱਜ ਏਸੀ ਨੇ, ਜਿਵੇਂ ਪਹਿਲਾਂ ਨਲਕੇ ਹੁੰਦੇ ਸੀ, ਨਲਕੇ ਬੰਦ ਹੋ ਗਏ, ਫਿਰ ਅਗਲਿਆਂ ਨੇ ਜੈਟ ਪੰਪ ਲਵਾ ਲਏ, ਉਹ ਜੈਟ ਪੰਪ ਫੇਲ ਹੋ ਗਏ, ਫਿਰ ਸਮਰਸੀਬਲ ਮੋਟਰਾਂ ਪਵਾ ਲਈਆਂ। ਹੁਣ ਮੋਟਰਾਂ ਤੋਂ ਬਾਅਦ ਪਤਾ ਨਹੀਂ ਕਿੱਥੇ ਕੁ ਜਾਣਗੇ। ਇਸੇ ਤਰ੍ਹਾਂ ਹੀ ਇੱਦਾਂ ਵੀ ਜੇ ਕਿਹੜਾ ਟੈਂਪਰੇਚਰ ਆ, ਚਾਹੇ ਆਪਾਂ ਏਸੀ ਲਿਆਈਏ, ਜੋ ਮਰਜ਼ੀ ਲਿਆਈਏ, ਇੱਕ ਸਮਾਂ ਇਹੋ ਜਿਹਾ ਆਊਗਾ ਵੀ ਏਸੀ ਵੀ ਫੇਲ ਹੋ ਜਾਣਗੇ। ਸੋ ਕੁਦਰਤ ਕੁਦਰਤ ਹੁੰਦੀ ਆ, ਆਪਾਂ ਨੂੰ ਮੈਕਸਿਮਮ ਜਿਹੜੇ ਆ ਦਰਖਤ ਆ ਉਹ ਲਗਾਉਣੇ ਚਾਹੀਦੇ ਨੇ। ਤੇ ਮੈਂ ਗੱਲ ਕਰ ਰਿਹਾ ਸੀ ਦੋਸਤੋ ਇੱਥੇ ਦੀ, ਹਨਾ। ਇੱਥੇ ਇਹ ਗੱਲ ਮੈਂ ਕਹਿਣਾ ਚਾਹੁੰਦਾ ਆਪਣੇ ਮਨ ਦੀ ਵੀ ਜਿਹੜਾ ਟੈਂਪਰੇਚਰ ਆ ਨਾ ਇੱਥੇ ਵੀ ਹੁਣ ਜਿਵੇਂ ਉਰੇ ਅੱਜ ਦਾ ਜਿਹੜਾ ਟੈਂਪਰੇਚਰ ਆ ਉਹ ਬੱਤੀ ਤੇਤੀ ਡਿਗਰੀ ਟੈਂਪਰੇਚਰ ਆ ਤੇ ਥੋੜ੍ਹੀ ਜਿਹੀ ਬੱਦਲਵਾਈ ਵੀ ਹੋ ਰਹੀ ਆ, ਪਰ ਇਸ ਇਹਨਾਂ ਦਰਖਤਾਂ ਦੇ ਥੱਲੇ ਬੈਠ ਕੇ ਨਾ ਟੈਂਪਰੇਚਰ ਤਿੰਨ ਚਾਰ ਡਿਗਰੀ ਡਾਊਨ ਲੱਗ ਰਿਹਾ ਤੇ ਬੜਾ ਵਧੀਆ ਯਾਰ ਮਾਹੌਲ, ਠੰਡੀ ਹਵਾ ਲੱਗ ਰਹੀ ਆ। ਤੁਸੀਂ ਇਮੇਜਿਨ ਕਰ ਸਕਦੇ ਹੋ ਕਿੰਨੇ ਵਧੀਆ ਦ੍ਰਿਸ਼ ਨੇ। ਸੋ ਦੋਸਤੋ, ਵੱਧ ਤੋਂ ਵੱਧ ਆਪਾਂ ਦਰਖਤ ਲਗਾਈਏ, ਆਪਣੇ ਪੰਜਾਬ ਨੂੰ ਹਰਾ ਭਰਾ ਬਣਾਈਏ ਤੇ ਖੁਸ਼ਹਾਲ ਬਣਾਈਏ ਤੇ ਪੰਜਾਬ ਬਚਾਈਏ, ਤਾਂ ਜੋ ਆਪਾਂ ਯਾਰ ਜਿਹੜੀ ਤਪਦੀ ਆ ਗਰਮੀ ਆ ਇਹ ਤੋਂ ਜਿਹੜਾ ਬਚ ਸਕੀਏ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾ ਸਕੀਏ। ਸੋ ਦੋਸਤੋ, ਮੈਕਸਿਮਮ ਜਿਹੜੇ ਦਰਖਤ ਆ ਉਹ ਲਗਾਓ। ਮੇਰੇ ਘਰ ਦੇ ਅੱਗੇ ਵੀ ਮੈਨੇ ਕਈ ਦਰਖਤ ਲਗਾਏ ਨੇ, ਜਿੱਥੇ ਜਿੱਥੇ ਜਗ੍ਹਾ ਅਵੇਲੇਬਲ ਹੁੰਦੀ ਆ ਬੰਦਾ ਉਨੀ ਕੁ ਕੋਸ਼ਿਸ਼ ਕਰ ਲੈਂਦਾ ਹਨਾ, ਜਿੰਨੇ ਕੁ ਸੋਰਸ ਹੁੰਦੇ ਨੇ ਬੰਦੇ ਕੋਲ। ਇਹ ਨਹੀਂ ਹੈਗਾ ਕਿ ਆਪਾਂ ਵੀ ਬਹੁਤ ਜ਼ਿਆਦਾ ਮੈਂ ਬਹੁਤ ਵੱਡਾ ਯੋਗਦਾਨ ਪਾ ਸਕਦਾ, ਪਰ ਜਿੰਨਾ ਕੁ ਪੈਂਦਾ ਉਨਾ ਕੁ ਤਾਂ ਪਾਓ। ਆਪਣੇ ਘਰਾਂ ਜਿੰਨੇ ਕੁ ਜੋਗੇ ਹੈਗੇ ਆ ਆਪਾਂ ਦਰਖਤ ਲਗਾ ਲਈਏ ਹਨਾ। ਜੇ ਕੋਈ ਕਲੱਬ ਬਣੇ ਹੋਏ ਨੇ ਜਾਂ ਕੋਈ ਹੋਰ ਸੰਸਥਾਵਾਂ ਨੇ, ਪਿੰਡ ਦੇ ਮੁੰਡੇ ਇਕੱਠੇ ਹੋ ਕੇ ਕਰ ਲੈਂਦੇ ਨੇ ਉਪਰਾਲਾ, ਜਾਂ ਪਿੰਡ ਤੋਂ ਪਿੰਡ ਦਾ ਸਹਿਯੋਗ, ਪੰਚਾਇਤ ਦਾ ਸਹਿਯੋਗ ਨਾਲ ਕੁਝ ਬਣ ਜਾਂਦਾ ਤਾਂ ਉਹ ਗੱਲ ਫਿਰ ਵੱਖਰੀ ਹੋ ਜਾਂਦੀ ਆ। ਬਹੁਤ ਸਾਰੇ ਪਿੰਡਾਂ ਨੇ ਆਪਾਂ ਨੂੰ ਜਿਹੜੀ ਆ ਇੱਕ ਉਦਾਹਰਨ ਵੀ ਦਿੱਤੀ ਆ ਵੀ ਪਿੰਡ ਇਹੋ ਜਿਹੇ ਵੀ ਹੁੰਦੇ ਨੇ ਬਹੁਤ ਸੋਹਣੇ। ਤੇ ਮੇਰਾ ਪਿੰਡ ਵੀ ਬਹੁਤ ਵਧੀਆ ਯਾਰ, ਸਾਫ਼ ਸੁਥਰਾ। ਤੇ ਤੁਹਾਨੂੰ ਜਿਹੜਾ ਮੈਂ ਦਿਖਾਈ ਦਿੱਤਾ ਵੀ ਦ੍ਰਿਸ਼ ਇੱਥੇ ਕਿੰਨੇ ਜਿਹੜੇ ਡੈਕਸ ਵਗੈਰਾ ਲਾਏ ਹੋਏ ਨੇ, ਡੈਕਸਾਂ ਦੇ ਵੀ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਬੈਠਣ ਦੇ ਲਈ ਆਹ ਕੰਮ ਕੀਤਾ ਹੋਇਆ। ਦੇਖੋ ਤੁਸੀਂ ਸ਼ਾਨਦਾਰ ਦ੍ਰਿਸ਼, ਰਵਿੰਦਰ ਸਿੰਘ ਜੀ ਵੀ ਬੈਠੇ ਨੇ ਤੇ ਨਾਲ ਹੀ ਆਹ ਦੇਖੋ ਕਿੰਨੇ ਦਰਖਤ ਲੱਗੇ ਹੋਏ ਨੇ ਨਹਿਰ ਦੇ ਉੱਤੇ। ਇਹ ਗੱਲ ਹੀ ਯਾਰ ਨਜ਼ਾਰਾ ਹੀ ਵੱਖਰਾ ਪੇਸ਼ ਕਰਦੇ ਨੇ ਦੋਸਤੋ ਵੀ ਆਪਾਂ ਮੈਕਸਿਮਮ ਦਰਖਤ ਲਾਈਏ। ਆਹ ਦੇਖੋ ਕਿੱਡੇ ਕਿੱਡੇ ਦਰਖਤ ਨੇ। ਹੁਣ ਜੇ ਜਿਹੜੇ ਦਰਖਤ ਵੱਢ ਦਿੰਦੇ ਆ ਆਪਾਂ ਹਨਾ ਸੜਕਾਂ ਤੋਂ ਜਾਂ ਕੋਈ ਹੋਰ ਉਹ ਕਰ ਲੈਣਾ, ਕਿੰਨਾ ਨੁਕਸਾਨ ਹੁੰਦਾ ਉਹਦਾ ਦੋਸਤੋ ਵਾਤਾਵਰਨ ਨੂੰ। ਜਿੰਨੇ ਕੁ ਹੋ ਸਕਦਾ ਉਨੇ ਕੁ ਆਪਾਂ ਦਰਖਤ ਜਿਹੜੇ ਲਗਾਈਏ। ਅਸੀਂ ਵੀ ਮੈਂ ਜਾਂਦਾ ਜਾਂਦਾ ਰੁਕ ਗਿਆ ਤੇ ਦ੍ਰਿਸ਼ ਇੰਨਾ ਵਧੀਆ ਸੀ ਕਿ ਇੱਥੇ ਖੜ੍ਹ ਕੇ ਫਿਰ ਮੈਂ ਜਿਹੜੀ ਆ ਵੀਡੀਓ ਉਹ ਅਪਲੋਡ ਜਿਹੜੀ ਆ YouTube ਤੇ ਕਰੂੰਗਾ। ਤੇ ਬਹੁਤ ਵਧੀਆ ਜਿਹੜਾ ਵਾਤਾਵਰਨ ਆ ਯਾਰ, ਤੇ ਬਹੁਤ ਵਧੀਆ ਜਿਹੜਾ ਮਾਹੌਲ ਆ ਤੇ ਆਪਾਂ ਨੂੰ ਇਹਨਾਂ ਚੀਜ਼ਾਂ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਆ ਦੋਸਤੋ। Thank you. ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.